ਚੈੱਕ ਪ੍ਰਿੰਟਿੰਗ ਵਿੱਚ ਫਿਰ ਤੋਂ ਨਵੀਂ ਕਲੈਕਸ਼ਨ ਦੇ ਨਾਲ ਅੱਜ ਆਉਣਗੇ ਚੈੱਕ ਦੇ ਵਿੱਚ ਸਟਾਲ। ਬਹੁਤ ਸੋਹਣੇ ਕਲਰ ਅਵੇਲੇਬਲ ਨੇ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਜਿਹੜਾ ਵੀ ਸਟਾਲ ਤੁਹਾਨੂੰ ਪਸੰਦ ਆਉਂਦਾ ਹੈ। ਸਭ ਤੋਂ ਪਹਿਲੇ ਬਲੂਇਸ਼ ਕਲਰ ਦੇ ਨਾਲ ਬਲੈਕ ਕਲਰ ਦਾ ਚੈੱਕ ਆਏਗਾ। ਉਸ ਤੋਂ ਅਗਲਾ ਗ੍ਰੇ ਤੇ ਨਾਲ ਬਾਵਾ ਸ਼ੇਡ ਦੇ ਨਾਲ ਜਿਹੜਾ ਉਹ ਚੈੱਕ ਆਏਗਾ। ਬਹੁਤ ਸੋਹਣਾ ਸਟੱਫ ਆ, ਇੱਕਦਮ ਨਿੱਘਾ ਜਿਹੜਾ ਇਹ ਵਾਲਾ ਸਟੱਫ ਹੋਏਗਾ ਔਰ ਇਹਨਾਂ ਦੀ ਲੈਂਥ ਬਹੁਤ ਸੋਹਣੀ ਆ, ਠੀਕ ਹੈ। ਬ੍ਰੈਥ ਸਟਾਲ ਟਾਈਪ ਜਿਵੇਂ ਹੁੰਦੀ ਆ, ਉਵੇਂ ਦੀ ਹੋਏਗੀ, ਠੀਕ ਹੈ। ਤੇ ਉਹ ਛੋਟੇ ਵੱਡੇ ਸਾਰੇ ਹੀ ਚੈੱਕ ਪ੍ਰਿੰਟ ਦੇ ਵਿੱਚ ਆਉਣਗੇ। ਜਿਵੇਂ ਬਲੈਕ ਵਾਈਟ ਦਾ ਚੈੱਕ ਹੈ, ਇਹ ਥੋੜਾ ਛੋਟਾ ਆਏਗਾ, ਠੀਕ ਹੈ। ਤੇ ਹੈਂਡਮੇਡ ਟਸਲਸ ਦੇ ਨਾਲ ਜਿਹੜੀ ਇਹਨਾਂ ਦੀ ਬਹੁਤ ਸੋਹਣੀ ਬਾਉਂਡਰੀ ਆਏਗੀ। ਤੇ ਨਾਲ ਆ ਗਿਆ ਮਹਿਰੂਨ ਦੇ ਨਾਲ ਲਾਈਟ ਕਲਰ ਦੇ ਕੰਬੀਨੇਸ਼ਨ ਦੇ ਨਾਲ ਸਟਾਲ, ਬਹੁਤ ਸੋਹਣਾ। ਚੈੱਕ ਦੇ ਵਿੱਚ ਤੁਸੀਂ ਪ੍ਰਿੰਟਿੰਗ ਦੇਖੀ ਜਾਣੀ ਆ, ਹਰ ਇੱਕ ਕਲਰ ਅਵੇਲੇਬਲ ਹੋਏਗਾ। ਤੇ ਇਹ ਜਿਵੇਂ ਔਰੇਂਜ ਦੇ ਨਾਲ ਜਿਹੜਾ ਕੰਟਰਾਸਟ ਆ ਗਿਆ, ਵਾਈਟ ਤੇ ਪਿੰਕ ਦੇ ਨਾਲ ਕੰਟਰਾਸਟ ਆ ਗਿਆ, ਠੀਕ ਹੈ। ਛੋਟੇ ਵੱਡੇ ਚੈੱਕ ਸਾਰੇ ਅਵੇਲੇਬਲ ਹੋਣਗੇ। ਇਹ ਆ ਗਿਆ ਬਰਾਊਨ ਕਾਫੀ ਸ਼ੇਡ ਦੇ ਨਾਲ, ਬਹੁਤ ਸੋਹਣਾ ਬਲੂਈ ਸ਼ੇਡ ਦੇ ਨਾਲ ਆ ਗਿਆ। ਗ੍ਰੇ ਕਲਰ ਦੇ ਨਾਲ ਜਿਹੜਾ ਆ ਉਹ ਲਾਈਟ ਕਲਰ ਦਾ ਕੰਬੀਨੇਸ਼ਨ ਆ ਗਿਆ, ਠੀਕ ਹੈ। ਤੇ ਇਹਨਾਂ ਦੇ ਜਿਹੜੇ ਟਸਲਸ ਨੇ, ਉਹ ਵੀ ਬਹੁਤ ਸੋਹਣੇ ਆ ਤੇ ਕਲਰ ਵੀ ਬਹੁਤ ਸੋਹਣੇ ਰਹਿੰਦੇ ਆ ਇਹਨਾਂ ਦੇ। ਤੁਸੀਂ ਇੱਕ ਸੀਜ਼ਨ, ਦੋ ਸੀਜ਼ਨ, ਚਾਰ ਸੀਜ਼ਨ ਹੰਡਾਓ, ਠੀਕ ਹੈ। ਤੇ ਅਗਰ ਤੁਸੀਂ ਵਿਦਆਊਟ ਦੁਪੱਟਾ ਸੂਟ ਲੈਂਦੇ ਆ ਤੇ ਨਾਲ ਮੈਚਿੰਗ ਕਰਕੇ ਜਿਹੜੇ ਉਹ ਸਟਾਲ ਦੀ ਸ਼ਾਪਿੰਗ ਵੀ ਨਾਲ ਕਰ ਸਕਦੇ ਆ। ਕਲਰ ਬਹੁਤ ਸੋਹਣੇ ਆਉਣਗੇ। ਔਰ ਇੱਕ ਤੁਹਾਨੂੰ ਸਟਾਲ ਜਿਹੜਾ ਛੋਟੇ ਚੈੱਕ ਦੇ ਵਿੱਚ ਖੋਲ ਕੇ ਦਿਖਾਉਂਦੇ ਆ, ਦੇਖੋ ਕਿੰਨਾ ਪਿਆਰਾ, ਠੀਕ ਹੈ। ਪ੍ਰਿੰਟ ਬਹੁਤ ਸੋਹਣੇ। ਇਹ ਲਾਈਟ ਪਿੰਕ ਕਲਰ ਦੇ ਨਾਲ ਆ, ਥੋੜਾ ਜਿਹਾ ਇਹਦੇ ਵਿੱਚ ਗ੍ਰੇ ਟੋਨ ਵੀ ਆ ਔਰ ਥੋੜੀ ਜਿਹੀ ਇਹਦੀ ਮਿਲਕੀ ਵਾਈਟ ਟੋਨ ਵੀ ਆਏਗੀ। ਤੇ ਇਸ ਤਰ੍ਹਾਂ ਟਸਲਸ ਬਣੇ ਹੋਣਗੇ ਹੈਂਡਮੇਡ, ਠੀਕ ਹੈ। ਕਲਰ ਤੁਸੀਂ ਦੇਖੋ ਕਿੰਨੇ ਪਿਆਰੇ। ਅਗਲਾ ਆ ਗਿਆ ਵੱਡਾ ਚੈੱਕ। ਵੱਡੇ ਚੈੱਕ ਦੇ ਵਿੱਚ ਵੀ ਛੋਟੇ ਛੋਟੇ ਚੈੱਕ ਦੀ ਪ੍ਰਿੰਟਿੰਗ ਆ, ਠੀਕ ਹੈ। ਕਲਰਫੁਲ ਜਿਹਾ ਇਹ ਵਾਲਾ ਸਟਾਲ ਆਏਗਾ। ਨੈਕਸਟ ਆ ਗਿਆ ਲੈਮਨ ਕਲਰ ਦੇ ਨਾਲ ਬਲੈਕ ਕਲਰ ਦਾ ਚੈੱਕ, ਠੀਕ ਹੈ। ਔਰ ਇੱਕ ਪ੍ਰਿੰਟਿੰਗ ਦੇ ਵਿੱਚ ਇੱਕ ਤੋਂ ਵੱਧ ਕਲਰ ਵੀ ਮਿਲ ਜਾਣਗੇ, ਇੱਕ ਤੋਂ ਵੱਧ ਸਟਾਲ ਵੀ ਮਿਲ ਜਾਣਗੇ, ਠੀਕ ਹੈ। ਇੱਕ ਦੇ ਵਿੱਚ ਬਹੁਤ ਸੋਹਣੇ ਕਲਰ ਤੇ ਇਹ ਤੁਹਾਨੂੰ ਮਿਲੇਗਾ ਸਿਰਫ ਦੋ ਸੌ ਪੰਜਾਹ ਦਾ ਇੱਕ ਸਟਾਲ, ਠੀਕ ਹੈ। ਢਾਈ ਸੌ ਦਾ ਤੁਹਾਨੂੰ ਇੱਕ ਸਟਾਲ ਇਹ ਵਾਲਾ ਮਿਲ ਜੇਗਾ। ਕਲਰ ਵੀ ਬਹੁਤ ਸੋਹਣੇ ਆ ਤੇ ਲੁੱਕ ਵੀ ਬਹੁਤ ਸੋਹਣੀ ਆ। ਛੋਟੇ ਵੱਡੇ ਜਿਹੜੇ ਉਹ ਤੁਹਾਨੂੰ ਚੈੱਕ ਮਿਲ ਜਾਣਗੇ। ਤੇ ਇਸ ਦੇ ਵਿੱਚ ਆ ਗਿਆ ਆ ਬਰਾਊਨ ਕਾਫੀ ਸ਼ੇਡ ਆ ਗਿਆ। ਬਰਾਊਨ ਕਾਫੀ ਸ਼ੇਡ ਦੇ ਨਾਲ ਬਲੂਇਸ਼ ਕਲਰ ਦਾ ਵੀ ਕੰਬੀਨੇਸ਼ਨ ਹੈ, ਠੀਕ ਹੈ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ। ਜਿਹੜਾ ਵੀ ਕਲਰ, ਜਿਹੜਾ ਵੀ ਸਟਾਲ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣਾ ਆ। ਔਰ ਇਵੇਂ ਦੇ ਜਿਹੜੇ ਪ੍ਰੋਡਕਟ ਹੁੰਦੇ ਨੇ ਨਾ, ਇਹ ਇੱਕਦਮ ਨਿਕਲ ਜਾਣ ਵਾਲੇ ਹੁੰਦੇ ਨੇ, ਇਸ ਕਰਕੇ ਤੁਸੀਂ ਜਲਦੀ ਜਲਦੀ ਇਹਨਾਂ ਦੀ ਜਿਹੜੀ ਉਹ ਸ਼ਾਪਿੰਗ ਕਰ ਲੈਣੀ ਆ। ਦੇਖੋ, ਪੀਚ ਕਲਰ ਆ ਗਿਆ, ਲਾਈਟ ਡਾਰਕ ਸਾਰੀਆਂ ਸ਼ੇਡਸ ਅਵੇਲੇਬਲ ਨੇ। ਬਲੈਕ ਕਲਰ ਆ ਗਿਆ, ਗ੍ਰੇ ਟੋਨ ਆ ਗਈ ਆ, green colour, blue colour, red colour ਦੇ ਵਿੱਚ ਜਿਵੇਂ ਕਿੰਨਾ ਪਿਆਰਾ ਪ੍ਰਿੰਟ ਆ, ਠੀਕ ਹੈ। ਸਾਰੇ ਹੀ ਚੈੱਕ ਦੀ ਅੱਜ ਤੁਹਾਨੂੰ ਪ੍ਰਿੰਟਿੰਗ ਦਿਖਾ ਦੇਣੀ ਆ, ਕਿਉਂਕਿ ਇਸ ਵਾਰ ਜਿਹੜਾ ਆ ਉਹ ਚੈੱਕ ਕੰਬੀਨੇਸ਼ਨ ਦੇ ਨਾਲ ਬਹੁਤ ਹੀ ਮਤਲਬ ਟ੍ਰੈਂਡਿੰਗ ਦੇ ਵਿੱਚ ਚੱਲਣ ਵਾਲਾ ਇਹ ਵਾਲਾ ਪ੍ਰਿੰਟ ਆ। ਔਰ ਸੇਮ ਟੂ ਸੇਮ ਜਿਵੇਂ ਚੈੱਕ ਪ੍ਰਿੰਟਿੰਗ ਦੇ ਵਿੱਚ ਸਾਡੇ ਕੋਲ ਕਾਫੀ ਫੈਬਰਿਕ ਆ, ਵਿਦਆਊਟ ਸ਼ਾਲ ਜਾਂ ਵਿਦਆਊਟ ਦੁਪੱਟਾ ਸੂਟਸ ਵੀ ਹੈਗੇ ਨੇ, ਤੁਸੀਂ ਉਹ ਵਾਲੀਆਂ ਵੀਡੀਓਜ਼ ਤੇ ਵੀ ਜਾ ਸਕਦੇ ਹੋ। ਔਰ ਸਾਡੇ ਕਲਾਸਿਕ ਫੈਬਰਿਕ ਤੇ ਚੈੱਕ ਪ੍ਰਿੰਟ ਵਾਲੀ ਕਲੈਕਸ਼ਨ ਕਾਫੀ ਟ੍ਰੈਂਡਿੰਗ ਦੇ ਵਿੱਚ ਜਾ ਰਹੀ ਹੈ। ਤੁਸੀਂ ਉਸ ਚੈਨਲ ਤੇ ਜਾ ਕੇ ਜਿਹੜੀਆਂ ਦੂਸਰੀਆਂ ਵੀਡੀਓਜ਼ ਦੇਖ ਸਕਦੇ ਆ, ਕਿਉਂਕਿ ਮੇਬੀ ਇਸ ਚੈਨਲ ਦੇ ਉੱਪਰ ਉਹ ਵਾਲੀਆਂ ਵੀਡੀਓਜ਼ ਨਾ ਅਪਲੋਡ ਹੋਣ ਚੈੱਕ ਫੈਬਰਿਕ ਦੀਆਂ। ਇਸ ਕਰਕੇ ਤੁਸੀਂ ਕਲਾਸਿਕ ਫੈਬਰਿਕ ਚੈਨਲ ਨੂੰ ਵੀ ਜ਼ਰੂਰ ਜੁਆਇਨ ਕਰਨਾ ਆ, ਤਾਂ ਜੋ ਤੁਹਾਨੂੰ ਸਾਰੀ ਅਪਡੇਟ ਸਾਡੇ ਸ਼ਾਪ ਦੀ ਜਿਹੜੀ ਆ ਉਹ ਸਾਰੀ ਹੀ ਅਪਡੇਟ ਮਿਲਦੀ ਰਹੇ, ਠੀਕ। ਇੱਕ ਹੋਰ ਸਟਾਲ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ ਕਿੰਨੇ ਪਿਆਰੇ ਕੰਬੀਨੇਸ਼ਨ ਲੱਗੇ ਹੋਏ ਨੇ, ਠੀਕ ਹੈ। ਬਹੁਤ ਸੋਹਣੇ ਜਿਹੇ ਕਲਰ ਨੇ। ਇਸ ਤਰ੍ਹਾਂ ਹੀ ਤੁਹਾਨੂੰ ਜਿਹੜੇ ਆ ਕਲਰ ਮਿਲਣਗੇ। ਬਹੁਤ ਸੋਹਣੇ ਚੈੱਕ ਪ੍ਰਿੰਟ ਦੇ ਵਿੱਚ ਅੱਜ ਦੀ ਕਲੈਕਸ਼ਨ ਹੋਏਗੀ।